ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ। ਤੁਹਾਨੂੰ ਦੱਸ ਦੇਈਏ ਕਿ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਅੱਜ ਪਹਿਲੇ ਦਿਨ ਹੀ ਜਦੋਂ ਸਕੂਲ ਖੁੱਲੇ ਤਾਂ ਇੱਕ ਪੀਟਰ ਨਾਂ ਦਾ ਬੱਚਾ ਜਦੋਂ ਉਹਦੀ ਭੂਆ ਵੱਲੋਂ ਸਕੂਲ ਦੇ ਵਿੱਚ ਛੱਡਿਆ ਗਿਆ ਤਾਂ ਮੈਡਮ ਨੇ ਉਸ ਬੱਚੇ ਨੂੰ ਰਿਸੀਵ ਕਰਕੇ ਅੰਦਰ ਲੈ ਗਈ। ਜਦੋਂ ਉਸ ਮੈਡਮ ਨੇ ਉਸ ਬੱਚੇ ਨੂੰ ਦੁਬਾਰਾ ਤਾਂ ਦੇਖਿਆ ਤਾਂ ਉਹ ਬੱਚਾ ਉਸ ਨੂੰ ਨਹੀਂ ਮਿਲਿਆ, ਤਾਂ ਉਸਨੇ ਮਾਪਿਆਂ ਨੂੰ ਫੋਨ ਕੀਤਾ ਕਿ ਤੁਹਾਡਾ ਬੱਚਾ ਮੈਨੂੰ ਨਹੀਂ ਮਿਲ ਰਿਹਾ, ਸ਼ਾਇਦ ਇੱਧਰ ਉੱਧਰ ਖੋ ਗਿਆ ਹੈ। ਤਾਂ ਮਾਪੇ ਘਬਰਾ ਗਏ ਤੇ ਬੱਚੇ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਇੰਨੇ ਚਿਰ ਦੇ ਵਿੱਚ ਹੀ ਲੱਭਦੇ ਲੱਭਦੇ ਜੋ ਕਿ ਇੱਕ ਅ, ਥਾਣੇ ਦੇ ਵਿੱਚੋਂ ਫੋਨ ਆ ਜਾਂਦਾ। ਕਾਦੀਆਂ ਥਾਣੇ ਵਾਲਿਆਂ ਨੇ ਉਸ ਬੱਚੇ ਨੂੰ ਲੱਭ ਕੇ ਇੱਕ ਘੰਟੇ ਦੇ ਅੰਦਰ ਅੰਦਰ ਹੀ ਮਾਪਿਆਂ ਦੇ ਹਵਾਲੇ ਇਸ ਬੱਚੇ ਨੂੰ ਕਰ ਦਿੱਤਾ। ਬੱਚਾ ਜਿਹੜਾ ਆ ਸਕੂਲ ਤੋਂ ਨਿਕਲ ਕੇ ਬਾਹਰ ਚਲਾ ਗਿਆ। ਜਦੋਂ ਮਾਪਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਕੂਲ ਵਾਲਿਆਂ ਨੂੰ ਚਾਹੀਦਾ ਹੈ ਕਿ ਬੱਚਿਆਂ ਦਾ ਧਿਆਨ ਰੱਖਣਾ। ਜਦੋਂ ਅਸੀਂ ਬੱਚੇ ਸਕੂਲ ਦੇ ਵਿੱਚ ਛੱਡ ਦਿੰਦੇ ਆ ਤਾਂ ਇੱਥੇ ਪੂਰੀ ਰਿਸਪੌਂਸਿਬਿਲਟੀ ਸਕੂਲ ਦੇ ਟੀਚਰਾਂ ਦੀ ਬਣ ਜਾਂਦੀ ਹੈ ਕਿ ਉਹ ਬੱਚਿਆਂ ਦਾ ਪੂਰਾ ਖਿਆਲ ਰੱਖਣ, ਨਾ ਕਿ ਇੱਧਰ ਉੱਧਰ ਧਿਆਨ ਦੇ ਕੇ ਬੱਚਿਆਂ ਦੇ ਉੱਤੋਂ ਨਜ਼ਰਾਂ ਹਟਾ ਲੈਣ। ਇਸ ਤਰ੍ਹਾਂ ਕਰਨ ਦੇ ਨਾਲ ਬੱਚੇ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਰਘਟਨਾ ਜਿਹੜੀ ਏ ਉਹ ਘਟ ਸਕਦੀ ਏ। ਤੇ ਹੁਣ ਜਿਹੜੇ ਆ ਮਾਪੇ ਆਪਣੇ ਬੱਚੇ ਨੂੰ ਮਿਲ ਕੇ ਪੂਰੀ ਤਰ੍ਹਾਂ ਖੁਸ਼ ਨੇ ਤੇ ਉਹਨਾਂ ਨੇ ਅ, ਕਾਦੀਆਂ ਪੁਲਿਸ ਦਾ ਪੂਰੀ ਤਰ੍ਹਾਂ ਧੰਨਵਾਦ ਕੀਤਾ। ਤੁਸੀਂ ਦੇਖਦੇ ਪਏ ਹੋ ਤਸਵੀਰਾਂ DPC Punjabi ਦੇ ਉੱਤੇ। ਜੇਕਰ ਇਹੋ ਜਿਹੀਆਂ ਖਬਰਾਂ ਹੋਰ ਦੇਖਣੀਆਂ ਚਾਹੁੰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ।
ਸੁਖਜਿੰਦਰ ਸਿੰਘ ਨਾਂ ਹੈ ਜੀ ਮੇਰਾ। ਇਹ ਹੋਈ ਜੀ ਕਿ ਅਸੀਂ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ, ਠੀਕ ਹੈ। ਬੱਚੇ ਨੂੰ ਸਕੂਲ ਛੱਡ ਕੇ ਅਸੀਂ ਵਾਪਸੀ ਆਏ ਤੇ ਬਾਅਦ ਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਤੁਹਾਡਾ ਬੱਚਾ ਮਤਲਬ ਮਿਲ ਨਹੀਂ ਰਿਹਾ, ਤੇ ਉਹ ਕਹਿੰਦੇ ਕਿ ਮੈਂ ਏਦਾਂ ਮਤਲਬ ਟੇਬਲ ਟੂਬਲ ਸਾਫ਼ ਕਰਨ ਨਹੀਂ ਸੀ ਇਸ ਕਰਕੇ, ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ। ਉਹਨਾਂ ਨੇ ਸਾਨੂੰ ਫੋਨ ਕੀਤਾ, ਇਨਫੋਰਮ ਕੀਤਾ। ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਹੈਗਾ ਸੀ ਤੇ ਬੱਚਾ ਨਾ ਆਪਣਾ ਇੱਥੇ ਅ, ਥਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਲਿਸ ਕਸਟਡੀ ਵਿੱਚ ਹੀ, ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ, ਇਨਫੋਰਮ ਕੀਤਾ। ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ, ਇੱਥੋਂ ਲੱਭਾ ਜੇ ਬੱਚਾ ਪੁਲਿਸ ਥਾਣੇ ਵੱਲੋਂ।
ਸਕੂਲ ਵਾਲਿਆਂ ਨੂੰ ਕੀ ਕਹਿਣਾ?
ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ। ਕੋਈ ਵੀ ਚਲੋ ਬੱਚਾ ਹੈ, ਉਹਦਾ ਆਪਣੇ ਵਰਗਾ ਹੀ ਹੁੰਦਾ ਹੈ।
ਮੇਰਾ ਨਾਮ ਰੋਸ਼ਨੀ ਹੈ। ਬੱਚੇ ਦਾ ਨਾਮ ਪੀਟਰ ਜੀ। ਪਿਤਾ ਦਾ ਨਾਮ ਗੁਰਪਿੰਦਰ ਸਿੰਘ। ਪ੍ਰਤਾਪ ਨਗਰ।
ਕੀ ਘਟਨਾ ਹੋਈ ਹੈ?
ਘਟਨਾ ਇਹ ਕਿ ਸਕੂਲ ਛੱਡ ਕੇ ਇਹਨੂੰ ਆਏ ਆ ਔਰ ਸਕੂਲੋਂ ਹੀ ਇਹ ਭੱਜ ਗਿਆ ਜੀ।
ਕਿੰਨੇ ਵਜੇ ਛੱਡ ਕੇ ਆਏ?
ਸਵੇਰੇ ਛੱਡ ਕੇ ਆਏ ਨੌਂ ਵਜੇ ਦੇ ਕਰੀਬ।
ਕਿਹਦੇ ਹਵਾਲੇ ਕੀਤਾ?
ਜੋਤੀ ਮੈਡਮ ਦੇ।
ਮੁੜ ਕੇ ਕਿੱਥੋਂ ਮਿਲਿਆ?
ਇਹ ਇੱਥੋਂ ਥਾਣੇ ਵਾਲੇ ਚੌਂਕ ਤੋਂ ਮਿਲਿਆ ਜੀ।
ਸੂਚਨਾ ਕਿੱਦਾਂ ਮਿਲੀ ਤੁਹਾਨੂੰ?
ਸਾਨੂੰ ਸੂਚਨਾ ਇਹਨਾਂ ਦੇ ਨਾਨੀ ਨੇ ਦਿੱਤੀ ਜੇ। ਹਾਂਜੀ।
ਤੇ ਕੀ ਸਕੂਲ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਸਕੂਲ ਵਾਲਿਆਂ ਨੂੰ ਇਹੀ ਹੈ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ। ਹਾਂਜੀ, ਧਿਆਨ ਰੱਖਣਾ ਉਹਨਾਂ ਦਾ।
ਕੋਈ ਵੱਡਾ ਹਾਦਸਾ ਹੋ ਸਕਦਾ?
ਹਾਂਜੀ, ਵੱਡਾ ਹਾਦਸਾ ਹੋ ਸਕਦਾ ਹੈ ਲਾਪਰਵਾਹੀ ਦੇ ਨਾਲ।
ਥਾਣੇ ਆਏ ਹੋ, ਕੀ ਕਹਿੰਦੇ?
ਥਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ ਤੇ ਫਿਰ ਬੱਚਾ ਕਰਾਂਗੇ, ਦੇਵਾਂਗੇ ਤੁਹਾਨੂੰ।